ਤੇ ਕਰਨਾਲ ਦੇ ਇੱਕ ਗੁਰੂ ਘਰ ਅੰਦਰ ਜਗਰਾਤਾ ਕਰਵਾਉਣ ਅਤੇ ਔਰਤਾਂ ਨੂੰ ਨਚਾਉਣ ਦਾ ਮਾਮਲਾ ਲਗਾਤਾਰ ਵਧਦਾ ਜਾ ਰਿਹਾ ਹੈ। ਇੱਕ ਪਾਸੇ ਸਿੱਖ ਸੰਗਤਾਂ ਨੇ ਇਸ ਘਟਨਾ ਖਿਲਾਫ ਕਰਨਾਲ ਸਕੱਤਰੇਤ ਦੇ ਬਾਹਰ ਧਰਨਾ ਦਿੱਤਾ ਹੈ, ਉੱਥੇ ਹੀ ਕੁਝ ਨੌਜਵਾਨਾਂ ਦੀ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਉਹਨਾਂ ਨੇ ਜਗਰਾਤਾ ਕਰਵਾਉਣ ਵਾਲੇ ਵਿਅਕਤੀਆਂ ਉੱਪਰ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਦੇ ਇਲਜ਼ਾਮ ਲਗਾਏ ਨੇ। ਦਰਅਸਲ ਇਹ ਜਾਗਰਣ ਕਰਨਾਲ ਦੇ ਪਿੰਡ ਸ਼ਾਮਗੜ੍ਹ 'ਚ ਬਣੇ ਗੁਰੂ ਘਰ ਦੇ ਲੰਗਰ ਹਾਲ 'ਚ ਕਰਵਾਇਆ ਗਿਆ ਸੀ। ਤੇ ਗੁਰੂ ਘਰ ਵਿੱਚ ਜਗਰਾਤਾ ਕਰਵਾਉਣ ਦੀ ਵੀਡੀਓ ਕੁਝ ਨੌਜਵਾਨਾਂ ਨੇ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਸੀ, ਜਿਸ ਨੂੰ ਲੈ ਕੇ ਗੁਰੂ ਘਰ ਦੀ ਕਮੇਟੀ ਤੇ ਸਵਾਲ ਖੜੇ ਹੋਏ ਸੀ। ਕਿਹਾ ਜਾ ਰਿਹਾ ਹੈ ਕਿ ਜਾਗਰਣ ਪ੍ਰਬੰਧਕਾਂ ਨੇ ਗੁਰਦੁਆਰਾ ਕਮੇਟੀ ਤੋਂ ਸਿਰਫ ਲੰਗਰ ਚਲਾਉਣ ਦੀ ਆਗਿਆ ਲਈ ਸੀ, ਪਰ ਬਾਅਦ 'ਚ ਉਹਨਾਂ ਨੇ ਉੱਥੇ ਹੀ ਸਾਰਾ ਪ੍ਰੋਗਰਾਮ ਕਰਨਾ ਸ਼ੁਰੂ ਕਰ ਦਿੱਤਾ। ਉਧਰ ਨੌਜਵਾਨ ਦਾ ਇਲਜ਼ਾਮ ਹੈ ਕਿ 2 ਦਿਨ ਪਹਿਲਾਂ ਪਿੰਡ ਸ਼ਾਮਗੜ੍ਹ ਦੇ ਗੁਰੂ ਘਰ ਵਿੱਚ ਜਗਰਾਤਾ ਹੋਇਆ ਸੀ, ਜਿਸ ਦੀ ਵੀਡੀਓ ਵੀ ਵਾਇਰਲ ਹੋਈ ਹੈ। ਇਸ ਤੋਂ ਬਾਅਦ ਸੰਗਤ ਨੇ ਗੁਰੂ ਘਰ ਦੇ ਪ੍ਰਧਾਨ ਅਤੇ ਗ੍ਰੰਥੀ ਤੋਂ ਸਵਾਲ ਕੀਤੇ ਤਾਂ ਉਹਨਾਂ ਨੇ ਇਸ ਸਭ ਲਈ ਮੁਆਫੀ ਮੰਗ ਲਈ ਸੀ, ਪਰ ਹੁਣ ਪਿੰਡ ਦੇ ਕੁਝ ਵਿਅਕਤੀ ਉਹਨਾਂ ਦੇ ਪਿੱਛੇ ਪੈ ਗਏ ਨੇ ਅਤੇ ਉਹਨਾਂ ਨੂੰ ਫੋਨ ਕਰਕੇ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ। ਨੌਜਵਾਨ ਨੇ ਇਸ ਘਟਨਾ ਦੀ ਆਡੀਓ ਰਿਕਾਰਡਿੰਗ ਵੀ ਮੀਡੀਆ ਨਾਲ ਸਾਂਝੀ ਕੀਤੀ।
ਬਾਬਾ ਜੀ, ਬੇਨਤੀ ਇਦਾਂ ਸੀਗੀ ਵੀ 2 ਕੁ ਦਿਨ ਹੋਏ ਪਿਛਲੇ ਪਿੰਡ, 2 ਕੁ ਦਿਨ ਹੋਏ ਨਾ ਪਿੰਡ ਸ਼ਾਮਗੜ੍ਹ ਡਿਸਟ੍ਰਿਕਟ ਕਰਨਾਲ ਦੇ ਵਿੱਚ ਜਗਰਾਤਾ ਹੋਇਆ ਸੀਗਾ ਜੀ ਗੁਰੂ ਘਰ ਦੇ ਵਿੱਚ। ਤੇ ਗੁਰੂ ਘਰ ਦੇ ਵਿੱਚ ਜਗਰਾਤਾ ਹੋਇਆ ਸੀਗਾ ਤੇ ਉਹਦੀਆਂ ਵੀਡੀਓ ਅਪਲੋਡ ਹੋ ਗਈਆਂ ਸੀਗੀਆਂ। ਤੇ ਬਾਬਾ ਜੀ, ਉਹਦੀਆਂ ਵੀਡੀਓ ਅਪਲੋਡ ਹੋਈਆਂ, ਉਹ ਵਾਇਰਲ ਹੋ ਗਈਆਂ। ਵਾਇਰਲ ਹੋਣ ਤੋਂ ਬਾਅਦ ਜੀ ਸੰਗਤ ਨੇ ਉਹਨੂੰ ਪ੍ਰਧਾਨ ਨੂੰ ਤੇ ਗ੍ਰੰਥੀ ਸਿੰਘ ਨੂੰ ਸਵਾਲ ਜਵਾਬ ਪੁੱਛੇ ਤੇ ਇਹ ਆਪਣੀ ਮਾਫੀ ਚਲੋ ਇਹਨਾਂ ਨੇ ਮੰਨੀ ਹੈ ਵੀ ਗਲਤੀ ਹੋਈ ਹੈ ਸਾਡੇ ਤੋਂ ਜੀ, ਪਰ ਪਿੰਡ ਦੇ ਨਾ ਕੁਝ 40-50 ਬੰਦੇ ਨੇ ਜੀ ਜਿਹੜੇ ਸਾਡੇ ਪਿੱਛੇ ਨਾ ਹੱਥ ਧੋ ਕੇ ਪੈ ਗਏ ਨੇ ਕਿ ਵੀ ਤੁਸੀਂ ਸਾਡੇ ਐਂ ਕੀਤਾ, ਐਂ ਕੀਤਾ। ਬਲਕਿ ਸਾਡੀ ਉਹਨਾਂ ਨਾਲ ਤਾਂ ਕੋਈ ਮਨਸਾ ਨਹੀਂ ਸੀਗੀ, ਸਾਡੀ ਤਾਂ ਗੁਰੂ ਘਰ ਨਾਲ ਸੀਗੀ ਵੀ ਗੁਰੂ ਘਰ ਦੇ ਵਿੱਚ ਜਗਰਾਤਾ ਨਹੀਂ ਹੋ ਸਕਦਾ, ਨਾਚ ਨਹੀਂ ਹੋ ਸਕਦਾ ਜੀ। ਤੇ ਹੁਣ ਉਹ ਬੰਦੇ ਸਾਡੀ ਜਾਨ ਦੇ ਪਿੱਛੇ ਪੈ ਗਏ ਆ ਬਾਬਾ ਜੀ, ਤੇ ਸਾਨੂੰ ਨਾ ਧਮਕੀਆਂ ਦੇ ਰਹੇ ਨੇ ਜੀ ਫੋਨ ਕਰਕੇ। ਤੇ ਆਹ ਰਿਕਾਰਡਿੰਗ ਹੈ ਬਾਬਾ ਜੀ, ਇੱਕ ਵਾਰ ਸੁਣ ਲਓ ਸਾਰੀ ਸੰਗਤ ਜੀ।
लाडी बोल रहा भाई?
कौन भाई?
कृष्ण बोल रहा हूँ, कृष्ण।
कृष्ण कौन भाई?
सैनियों में थे।
अच्छा, बोलो भाई।
अरे भाई, लाडी बोल रहा ना?
हाँ हाँ, बोलो बोलो।
आइए भाई एक बार, कहाँ तो?
क्या बात थी भाई?
भाई, बात तो ये आगे वो जो तू बताएंगे ना था ना, क्या बात थी, कहाँ तो?
बात तो बताओ क्या है भाई?
भाई, बात तो मैं तन्ने मिल के बताऊंगा ना।
बात बताओ ना भाई।
तो है कहाँ, मेरे तो यूं बता दे बस।
मैं तो बाहर आया हूँ भाई।
बाहर कहाँ रहा? कब तक रहेगा बाहर?
हैं?
कब तक रहेगा बाहर?
नहीं, कौन बोल रहा है तू?
अरे मैं तो कृष्ण बोल रहा हूँ, तेरे समझ में नहीं आंदे एक बार मैं।
नहीं।
तो बार बार पूछा लग रहा, कौन बोल रहा, कौन?
ਤੇ ਇਹ ਸਾਡੇ ਪਿੱਛੇ ਹੱਥ ਧੋ ਕੇ ਪੈ ਗਏ ਜੀ। ਕਿਰਸ਼ਨ ਸੈਣੀ ਹੈ, ਸਾਨੂੰ ਜਾਨੋਂ ਮਾਰਨ ਦੀ ਧਮਕੀਆਂ ਦੇ ਰਿਹਾ ਹੈ ਜੀ। ਤੇ ਸਾਡੇ ਘਰ ਤੇ ਜਾ ਕੇ ਇਹਨਾਂ ਨੇ 50 ਬੰਦਿਆਂ ਨੇ, 30, 40, 50 ਬੰਦੇ ਨੇ ਜੀ, ਇਹਨਾਂ ਨੇ ਅਟੈਕ ਕੀਤਾ ਜੀ ਸਾਡੇ ਘਰ ਤੇ। ਤੇ ਮੇਰੀ ਸਾਰੇ ਜਥੇਦਾਰਾਂ ਨੂੰ ਅਪੀਲ ਆ ਜੀ, ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਸਾਡੇ ਨਾਲ ਖਲੋਇਆ ਜਾਏ। ਹੁਣ ਅਸੀਂ ਗੁਰੂ ਦੀ ਜਿੱਥੇ ਗੱਲ ਹੋਈ, ਅਸੀਂ ਉੱਥੇ ਅੜ ਕੇ ਖੜੇ ਹੋਏ ਆ ਜੀ। ਸਾਡੇ ਗੁਰੂ ਦੀ ਬੇਅਦਬੀ ਕੀਤੀ ਆ ਇਹਨਾਂ ਨੇ ਜੀ, ਉੱਥੇ ਗੁਰੂ ਘਰ ਦੇ ਵਿੱਚ ਨਚਾਰ ਨਚਾ ਕੇ ਜੀ। ਸਾਡੀ ਹੱਥ ਜੋੜ ਕੇ ਬੇਨਤੀ ਆ ਜੀ ਸਾਰੀ ਸੰਗਤ ਨੂੰ ਬਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕੀਤਾ ਜਾਵੇ ਤੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਉਧਰ ਇਸ ਘਟਨਾ ਤੋਂ ਗੁੱਸੇ 'ਚ ਆਈਆਂ ਸਿੱਖ ਸੰਗਤਾਂ ਨੇ ਕਰਨਾਲ ਸਕੱਤਰੇਤ ਦੇ ਬਾਹਰ ਧਰਨਾ ਦਿੱਤਾ ਅਤੇ ਦੋਸ਼ੀਆਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਜਦਕਿ ਹੁਣ ਇਸ ਮਾਮਲੇ ਨੂੰ ਲੈ ਕੇ ਬਿਕਰਮ ਮਜੀਠੀਆ ਦਾ ਬਿਆਨ ਵੀ ਸਾਹਮਣੇ ਆਇਆ ਹੈ, ਜਿਨ੍ਹਾਂ ਗੁਰੂ ਘਰ ਵਿੱਚ ਹੋਏ ਜਾਗਰਣ ਨੂੰ ਅਤੇ ਨੌਜਵਾਨਾਂ ਨੂੰ ਮਿਲ ਰਹੀਆਂ ਧਮਕੀਆਂ ਨੂੰ ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਦਖਲ ਕਰਾਰ ਦਿੱਤਾ ਹੈ। ਉਹਨਾਂ ਕਿਹਾ ਕਿ ਸਾਰੇ ਧਰਮਾਂ ਅਤੇ ਧਾਰਮਿਕ ਰੀਤਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਪਰ ਨੌਜਵਾਨਾਂ ਨੂੰ ਧਮਕੀਆਂ ਦੇਣਾ ਬੇਹੱਦ ਮੰਦਭਾਗਾ ਹੈ। ਉਹਨਾਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ, ਡੀਜੀਪੀ ਹਰਿਆਣਾ ਪੁਲਿਸ ਨੂੰ ਅਪੀਲ ਕੀਤੀ ਹੈ ਕਿ ਉਹ ਸਿੱਖ ਭਾਈਚਾਰੇ ਦੇ ਨੌਜਵਾਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ। Bureau report, Central Punjab TV.